phagwara ਨਿਵਾਸੀ NRI ਮਾਸੀ ਦੇ ਖਾਤਿਆਂ ਵਿੱਚੋਂ 30 ਲੱਖ ਰੁਪਏ ਉਡਾ ਕੇ ਰਫੂ ਚੱਕਰ ਹੋਇਆ ਭਾਣਜਾ। ਪੀੜਤ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਇਨਸਾਫ਼ ਦੀ ਮੰਗ। Bureau report Sanjeev Kumar, Doaba Times, Jalandhar.
ਮੇਰਾ ਨਾਮ ਸੁਰਿੰਦਰ ਕੌਰ ਹੈ, ਪਿੰਡ ਨਰੂੜ, ਤਹਿਸੀਲ phagwara, ਜ਼ਿਲ੍ਹਾ ਕਪੂਰਥਲਾ। ਮੇਰੇ ਹਸਬੈਂਡ ਦਾ ਨਾਮ ਸ਼ਿਵ ਕੁਮਾਰ ਹੈ, ਇਹਦੇ ਪਿਤਾ ਦਾ ਨਾਮ ਚਰਨਜੀਤ ਲਾਲ ਹੈ। ਮੈਂ ਨਰੂੜ ਦੇ ਰਹਿਣ ਵਾਲੀ ਹਾਂ। ਮੈਂ ਪਿਛਲੇ 25 ਸਾਲ ਤੋਂ ਵਿਦੇਸ਼ ਵਿੱਚ ਰਹਿ ਰਹੀ ਹਾਂ। ਮੈਂ ਆਪਣੇ ਫਾਦਰ ਦੇ ਵਾਸਤੇ, ਆਪਣੇ ਭਾਣਜੇ ਨੂੰ ਕੇਅਰ ਟੇਕਰ ਵਾਸਤੇ ਆਪਣੇ ਘਰ ਵਿੱਚ ਰੱਖਿਆ ਸੀ ਤੇ ਮੈਂ ਆਪਣੀ ਸਾਰੀ ਸਿਕਿਉਰਿਟੀ ਉਹਨਾਂ ਨੂੰ ਦੇ ਕੇ ਗਈ ਸੀ ਤੇ ਉਹਨਾਂ ਨੇ ਮੇਰੀ ਗੈਰ ਹਾਜ਼ਰੀ ਦੇ ਵਿੱਚ ਮੇਰੇ ਫਾਦਰ ਦੇ ਮੇਰੇ ਅਕਾਊਂਟ ਦੇ ਵਿੱਚੋਂ 30 ਲੱਖ ਰੁਪਈਆ ਚੋਰੀ ਕਰ ਲਿਆ, ਜਿਹਦੇ ਮੈਨੂੰ ਹੁਣ ਆ ਕੇ 2024 ਚ ਪਤਾ ਲੱਗਾ ਹੈ। 2022 ਦੇ ਵਿੱਚ ਮੈਂ ਇਹਨੂੰ ATM ਦੇ ਕੇ ਗਈ ਹਾਂ। 2024 ਦੇ ਵਿੱਚ ਆ ਕੇ ਮੈਂ ਤੋਂ ATM ਮੰਗਿਆ ਆ ਆਪਣੇ ਜ਼ਰੂਰੀ ਕੰਮਾਂ ਵਾਸਤੇ। ਜਦੋਂ ਮੈਂ ATM ਬਾਰੇ ਪੁੱਛਿਆ ਤਾਂ ਉਹਨੇ ਕਿਹਾ ATM ਤੋਂ ਮੇਰੇ ਪੈਸੇ ਸਕੈਨ ਹੋ ਗਏ ਆ। ਮੈਂ ਜਾ ਕੇ ਬੈਂਕ ਦੇ ਵਿੱਚ ਪਤਾ ਕੀਤਾ, ਬੈਂਕ ਵਾਲਿਆਂ ਨੇ ਕਿ ਕੋਈ ਸਕੈਮ ਨਹੀਂ ਹੋਏ ਹੈਗੇ, ਇਹ ਸਾਰੇ ਪੈਸੇ ਜਿਹੜੇ ਆ ਬਾਈ ਨਾੜੇ ਨੇ ਕੈਸ਼ ਕਰਾਏ ਆ। ਤੇ ਮੇਰੇ ਘਰ ਦੇ ਵਿੱਚੋਂ ਵੀ 6500 ਐਰੋ ਤੇ ਕੁਛ ਜੁਐਲਰੀ ਚੁੱਕ ਕੇ ਲੈ ਗਿਆ ਆ। ਤੇ ਹੁਣ ਇਹਦੇ ਭੈਣ ਤੇ ਭਰਾ ਮੈਨੂੰ ਉਹਨਾਂ ਫੋਨ ਤੇ ਫੇਕ ਆਈਡੀਆਂ ਬਣਾ ਕੇ ਮੇਰੇ ਬੱਚਿਆਂ ਨੂੰ ਬੈਲਜੀਅਮ ਵਿੱਚ ਮਾਰਨ ਦੀਆਂ ਧਮਕੀਆਂ ਦਿੰਦੇ ਆ। ਤੇ ਮੈਂ ਇੱਥੇ ਪ੍ਰਸ਼ਾਸਨ ਅੱਗੇ ਵੀ ਮੰਗ ਕੀਤੀ ਆ। ਮੈਂ ਕਪੂਰਥਲੇ, ਤੇ ਇਹ ਮੇਰੇ ਡਾਕੂਮੈਂਟ ਆ, ਮੈਂ ਕਪੂਰਥਲੇ ਉਹਨਾਂ ਦੇ ਕੋਲ FIR ਦਰਜ ਕਰਾਈ ਆ, ਉਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਤੇ ਇਹ
ਮੈਡਮ ਜੀ, ਪਹਿਲਾਂ ਮੈਂ ਤੁਹਾਡੀ ਗੱਲ ਰੋਕ ਰਿਹਾ, ਆਪਣੇ ਭਾਣਜੇ ਦਾ ਪੂਰਾ ਨਾਮ ਤੇ ਐਡਰੈਸ ਦੱਸੋ।
ਮੇਰੇ ਭਾਣਜੇ ਦਾ ਨਾਂ ਜੋਬਨ ਰਾਜ ਆ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ hoshiarpur, ਉਹ ਮਹਿਰੋਵਾਲ ਦੇ ਰਹਿਣ ਵਾਲਾ ਆ। ਉਹਦੇ ਪਿਤਾ ਦਾ ਨਾਂ ਹਰਭਜਨ ਸਿੰਘ ਆ।
ਠੀਕ ਹੈ। ਇਹ ਜਿਹੜੀ ਤੁਸੀਂ ਦੱਸਦੇ ਹੋ ਪੈਸੇ ਦੀ ਚੋਰੀ ਹੋਈ ਆ, ਇਹ ਇੱਕੋ ਸਾਲ ਹੋਈ ਹੈ ਜਾਂ ਹੌਲੀ ਹੌਲੀ ਕਰਕੇ ਚੋਰੀ ਕੀਤੀ ਗਈ?
ਨਹੀਂ, ਹੌਲੀ ਹੌਲੀ ਕਰਕੇ 2022 ਦਾ ਲੱਗਾ ਆ ਇਹ ਕੱਢਣ।
ਮੈਮ, ਜਿੱਦਾਂ ਉਹਨੇ ਕਿਹਾ ਸੀ ਸਕੈਮ ਹੋ ਗਿਆ, ਕੀ ਤੁਹਾਨੂੰ ਉਹਨੇ ਬਾਅਦ 'ਚ ਇਨਫੋਰਮੇਸ਼ਨ ਦਿੱਤੀ ਇਸ ਗੱਲ ਦੀ? ਜਦੋਂ ਤੁਸੀਂ ਇੱਥੇ ਆ ਕੇ ਜਾਂਚ ਪੜਤਾਲ ਕੀਤੀ ਤਾਂ ਸਹੀ ਤੁਹਾਨੂੰ?
ਕੋਈ ਜਦੋਂ ਮੈਨੂੰ ਜ਼ਰੂਰਤ ਪਈ ਪੈਸਿਆਂ ਦੀ, ਮੈਂ 10 ਤੋਂ 12 ਵਾਰੀ ਉਹਨੂੰ ਕਿਹਾ ਮੈਨੂੰ ATM ਲਿਆ ਕੇ ਦੇ। ਮੈਂ ਸਾਰੇ ਲੋਕੀ ਇੱਥੇ ਮੈਨੂੰ ਕਹਿੰਦੇ ਆ ਪੇਟੀਐਮ ਤੁਸੀਂ ਚੂਜ਼ ਕਰਦੇ। ਮੈਂ ਕਿਹਾ ਮੈਂ ਇਸਤੇਮਾਲ ਨਹੀਂ ਕਰਦੀ, ਮੈਨੂੰ ਨਹੀਂ ਪਤਾ ਹੈਗਾ। ਮੈਂ ਉਹਨੂੰ ਕਿਹਾ ਮੈਨੂੰ ਦੇਈ ਕਾਰਡ, ਮੈਂ ਵੀ ਇਸਤੇਮਾਲ ਕਰਾਂ। ਮੈਂ ਆਪਣੀ ਰਜਿਸਟਰੀ ਕਰਾਉਣੀ ਸੀ, ਜਦੋਂ ਉਹਨਾਂ ਨੂੰ ਮੈਂ ਪੈਸੇ ਪੇਮੈਂਟ ਕਰਨੇ 3.5 ਲੱਖ, ਤੇ ਇਹਨੇ ਕਿਹਾ ਮਾਸੀ, ਇਹਨੇ ਨਾਟਕ ਕੀਤਾ ਬੇਹੋਸ਼ ਹੋਣੇ ਦਾ। ਮੈਂ ਇਹਨੂੰ ਪਾਂਚ ਲੈ ਕੇ ਗਈ ਹਾਂ ਹਸਪੀਟਲ, ਉੱਥੋਂ ਇਹਨੂੰ ਜਵਾਬ ਦਿੱਤਾ। ਮੈਂ ਸ਼ਹਿਰ ਲੈ ਗਈ, ਸ਼ਹਿਰ ਵਾਲਿਆਂ ਨੇ ਕਿਹਾ ਇਹ ਨਾਟਕ ਕਰਦਾ ਆ। ਉੱਥੋਂ ਮੈਂ ਇਹਨੂੰ ਡਿਸਚਾਰਜ ਕਰਕੇ ਘਰ ਲਿਆਈ ਆ। ਘਰ ਲਿਆ ਕੇ ਇਹਨੇ ਮੈਨੂੰ ਇਹ ਗੱਲ ਕਹੀ ਆ ਕਿ ਮਾਸੀ ਤੁਹਾਡੇ ਪੈਸੇ ਸਾਰੇ ਸਕੈਨ ਹੋ ਗਏ ਆ। ਮੈਂ ਕਿਹਾ ਏਦਾਂ ਕਿੱਦਾਂ ਹੋ ਸਕਦੀ? ਤੈਨੂੰ ਮੈਂ ਮਨਾ ਕੀਤਾ ਸੀਗਾ ਕਿ ਤੂੰ ਮੇਰੇ ATM ਨੂੰ ਹੱਥ ਨਹੀਂ ਲਾਉਣਾ ਹੈਗਾ, ਸਿਰਫ ਮੈਂ ਐਮਰਜੈਂਸੀ ਵਾਸਤੇ ਕਿਤੇ ਰੱਖੇ ਸੀ, ਤੂੰ ਮੇਰੇ ATM ਨੂੰ ਹੱਥ ਲਾਇਆ ਤਾਂ ਕਿਉਂ ਲਾਇਆ? ਤੇ ਉੱਥੋਂ ਇਹ ਬੋਲਿਆ ਨਹੀਂ। ਮੈਂ ਇਹਨੂੰ ਚੁੱਕ ਕੇ ਬੈਂਕ ਲੈ ਗਈ ਆ। ਬੈਂਕ ਜਾ ਕੇ ਫਿਰ ਇਹ ਬੋਲ ਪਿਆ, ਕਹਿੰਦਾ ਮੈਂ ਗਲਤ ਕੰਮਾਂ 'ਚ ਪੈ ਗਿਆ, ਮੈਂ ਕੁੜੀਆਂ ਦੇ ਚੱਕਰਾਂ 'ਚ ਪੈ ਗਿਆ। ਉਹ ਤੋਂ ਬਾਅਦ ਵਿੱਚ ਫਿਰ ਮੈਨੂੰ ਪੁਲਿਸ ਥਾਣੇ ਲੈ ਗਈ ਆ। ਪੁਲਿਸ ਥਾਣੇ ਇਹਦੀ ਛੋਟੀ ਜਿਹੀ ਕੰਪਲੇਨ ਲਿਖਾਈ, ਮੈਂ ਕਿਹਾ ਘਰੇਲੂ ਮਾਮਲਾ ਆ। ਉੱਥੋਂ ਮੈਂ ਹਾਲੇ ਘਰ ਵੀ ਨਹੀਂ ਪਹੁੰਚੀ ਤੇ ਪੁਲਿਸ ਵਾਲਿਆਂ ਨੇ ਇਹਨੂੰ ਛੱਡ ਵੀ ਦਿੱਤਾ ਮਗਰੋਂ। ਉਸ ਤੋਂ ਬਾਅਦ ਮੈਂ ਫਗਵਾੜੇ ਗਈ ਆ SP ਦੇ ਦਫ਼ਤਰ, ਉੱਥੇ ਜਾ ਕੇ ਇਹਦੀ ਕੰਪਲੇਨ ਕਰਾਈ ਆ। ਉਹ ਜਿਹੜੀ ਕੰਪਲੇਨ ਆ ਉਹ 3 ਤਰੀਕ ਦੀ ਮਾਰਕ ਹੋ ਕੇ ਰਾਵਲਪਿੰਡੀ ਆਈ ਆ। ਰਾਵਲਪਿੰਡੀ ਵਾਲਿਆਂ ਨੇ ਮਾਰਕ ਕੀਤੀ ਆ ਪਾਂਸਟੇ ਪਾਂਸਟੇ ਵਾਲਿਆਂ ਨੂੰ ਪਤਾ ਕਰਨ ਗਈ ਆ ਤੇ ਉਹਨਾਂ ਨੇ ਕਿਹਾ ਆ ਸਾਡੇ ਕੋਲ ਤੁਹਾਡੀ ਕੋਈ ਕੰਪਲੇਨ ਹੀ ਹੈ ਨਹੀਂ ਆ। ਮੁੜ ਕੇ ਫਿਰ ਮੈਂ ਰਾਵਲਪਿੰਡੀ ਗਈ ਆ, ਰਾਵਲਪਿੰਡੀ ਵਾਲਿਆਂ ਨੇ ਕਿਹਾ ਨਹੀਂ, ਉੱਥੇ ਸਟਾਫ ਹੈ ਨਹੀਂ ਆ। ਜਦੋਂ ਸਟਾਫ ਆਇਆ, ਸਟਾਫ ਨਾਲ ਮੈਂ ਗੱਲ ਫੇਰ ਕੀਤੀ ਆ, ਸਟਾਫ ਵਾਲੇ ਕਹਿੰਦੇ ਸਾਡੇ ਕੋਲ ਇੰਨੇ ਮੁਲਾਜ਼ਮ ਹੈ ਨਹੀਂ ਆ। ਤੇ ਮੈਨੂੰ ਸਮਝ ਨਹੀਂ ਆਉਂਦੀ। ਫਿਰ ਮੈਂ SHO ਸਾਹਿਬ ਨਾਲ ਇੱਥੇ ਰਾਵਲਪਿੰਡੀ ਮਿਲੀ, ਉਹਨਾਂ ਨੇ ਕਿਹਾ ਪਰਸੋਂ ਨੂੰ ਮੇਰੇ ਕੋਲ ਆ ਜਾਈਂ। ਮੈਂ ਪਰਸੋਂ ਨੂੰ ਗਈ ਆ ਤੇ ਕਹਿੰਦੇ ਸਾਹਿਬ ਖਾਣਾ ਖਾਂਦੇ ਆ। ਜਦੋਂ ਮੈਂ ਖਾਣਾ ਖਾਂਦੇ ਗਈ ਆ, ਉਸ ਤੋਂ ਬਾਅਦ ਮੈਂ ਕਿਹਾ ਵੀ ਆ ਜਾਂਦੇ ਆ, ਕਹਿੰਦੇ ਤੁਸੀਂ ਵੇਟ ਕਰੋ। ਜਦੋਂ ਮੈਂ ਵੇਟ ਕਰਨ ਲੱਗੀ ਆ ਤੇ ਉਸ ਤੋਂ ਬਾਅਦ ਵਿੱਚ ਕੋਈ ਮੁੰਸ਼ੀ ਆ ਗਿਆ, ਉਹਨੇ ਕਿਹਾ ਸਾਹਿਬ ਚੰਡੀਗੜ੍ਹ ਚਲੇ ਗਏ ਆ। ਤੇ ਹੁਣ ਮੈਂ NRI ਦਫ਼ਤਰ ਵੀ ਉਹਨਾਂ ਨੂੰ ਦਿੱਤੀ, ਉਹਨਾਂ ਦਾ ਮੈਨੂੰ ਈਮੇਲ ਵੀ ਆ ਗਿਆ ਆ। ਇਹ ਕੁੜੀ ਦੀਆਂ ਤਸਵੀਰਾਂ ਜਿਹਦੇ ਨਾਲ ਇਹ ਪਿਛਲੇ 7 ਸਾਲਾਂ ਤੋਂ ਰਿਲੇਸ਼ਨ 'ਚ ਸੀਗਾ। ਇਹਨਾਂ ਦਾ ਬ੍ਰਦਰ ਵੀ ਸਾਡੇ ਘਰ ਆਉਂਦਾ ਸੀ, ਮਾਤਾ ਵੀ ਸਾਡੇ ਘਰ ਆਉਂਦੀ ਸੀਗੀ ਤੇ ਇਹ ਕੋਰਟ ਮੈਰਿਜ ਕਰਾਉਣੇ ਦੇ ਦੂਸਰੇ ਸੀ। ਆਹ ਜਿਹੜੀਆਂ ਦੋ ਮੇਰੇ ਕੋਲ ਰਿਪੋਰਟਾਂ, ਇਸ ਫੇਕ ਆਈਡੀ ਤੋਂ ਮੇਰੇ ਬੱਚਿਆਂ ਨੂੰ ਪਿੱਛੇ ਪਰੇਸ਼ਾਨ ਕੀਤਾ ਜਾਂਦਾ ਕਿ ਆਪਣੀ ਮਾਂ ਨੂੰ ਇੱਥੋਂ ਆ ਕੇ ਲੈ ਜਾਓ, ਨਹੀਂ ਤਾਂ ਇਹਦਾ ਅਸੀਂ ਬੁਰਾ ਹਾਲ ਕਰਾਂਗੇ। ਇਹ ਨਾਰਮਲੀ ਅਸੀਂ ਇਹਨੂੰ ਪਛਾਣਦੇ ਆ, ਇਹ ਮੁੰਡਾ ਕੌਣ ਆ। ਇਹ ਜਿਹੜਾ ਆ ਮੇਰਾ ਭਾਂਜਾ, ਉਹਦੇ ਚਾਚੇ ਦਾ ਹੀ ਮੁੰਡਾ ਆ। ਇਹ ਉਹਦੀਆਂ ਭੈਣਾਂ ਨੇ ਫੇਕ ਆਈਡੀਆਂ ਬਣਾ ਕੇ ਉੱਥੇ ਮੇਰੇ ਬੱਚਿਆਂ ਨੂੰ ਉਹਨਾਂ ਬੈਲਜੀਅਮ ਦੇ ਵਿੱਚ ਧਮਕੀਆਂ ਦਿੱਤੀਆਂ ਆ। ਤੇ ਉਸ ਤੋਂ ਬਾਅਦ 2-3 ਮਿੰਟ ਬਾਅਦ ਹੀ ਮੇਰੇ ਬੱਚਿਆਂ ਨੇ ਇਹ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਦਿੱਤੇ। ਉਹਨਾਂ ਨੇ ਉਸ ਤੋਂ ਬਾਅਦ ਨਾ ਇਹ ਜਿਹੜੀ ਆਈਡੀ ਆ, ਇਹ ਡਿਲੀਟ ਕਰ ਦਿੱਤੀ ਆ।
ਇਹ ਫੇਸਬੁੱਕ ਤੇ ਆਈਡੀ ਸੀ ਜਾਂ ਇੰਸਟਾਗ੍ਰਾਮ ਤੇ?
ਇੰਸਟਾਗ੍ਰਾਮ ਤੋਂ।
ਠੀਕ ਹੈ।
ਇਹ ਜਿਹੜਾ ਜੋੜੋ ਆ, ਤੁਹਾਡੇ ਕੋਲ ਰਹਿ ਰਿਹਾ ਤੇ ਪਿੱਛੇ ਤੁਹਾਡੇ ਫਾਦਰ ਸਾਹਿਬ ਨਾਲ ਜਾਂ ਤੁਹਾਡੇ ਉਹ ਬੱਚਿਆਂ ਦੇ ਨਾਲ ਵੀ ਕੋਈ ਇਹਨੇ ਮਿਸਹੈਪਨਿੰਗ ਕੀਤੀ ਹੋਵੇ ਜਾਂ ਏਦਾਂ ਦਾ?
ਤੇ ਇਹਦੇ ਵਿੱਚ
ਬਹੁਤ ਜ਼ਿਆਦਾ ਕੀਤੀ ਆ। ਮੇਰੇ ਫਾਦਰ ਤਾਂ ਹੁਣ ਠੀਕ ਹੈ, ਜਾਣੀ ਇਹ ਤਾਂ ਸਹੀ ਇੱਕ ਕਿਸਮ ਦੇ ਨਾ ਐਡਮਿਟ ਹੀ ਹੋਣੇ ਵਾਲੇ ਸੀਗੇ। ਮੈਂ ਆਪਣੀ ਇਹਨਾਂ ਦੀ ਕੇਅਰ ਕੀਤੀ 2 ਮਹੀਨੇ। ਮੇਰੇ ਹਸਬੰਡ ਨੇ ਕਿਹਾ, ਸੁਰਿੰਦਰ, ਤੂੰ ਹੁਣ ਇੱਥੇ ਰਹਿ, ਇਹਨਾਂ ਦੀ 2-3 ਮਹੀਨੇ ਨੂੰ ਸਵੇਰੇ ਉੱਠ ਕੇ ਨਾਸ਼ਤਾ ਵਗੈਰਾ ਟਾਈਮ ਨਾਲ ਦੇ ਤਾਂ ਕਿ ਇਹ ਠੀਕ ਹੋਣ। ਇਹਨਾਂ ਨੇ ਮੈਨੂੰ ਇੱਕੋ ਗੱਲ ਕਹੀ, ਪੁੱਤਰ, ਮੈਨੂੰ ਟਾਈਮ ਨਾਲ ਰੋਟੀ ਚਾਹੀਦੀ ਆ। ਵੀ ਮੈਨੂੰ ਰੋਟੀ ਨਹੀਂ ਸੀ ਉਹ ਦਿੰਦਾ, ਸਿਰਫ ਮੈਨੂੰ ਕੁੱਤਿਆਂ ਵਾਂਗੂ ਬ੍ਰੈਡ ਪਾ ਕੇ ਜਾਂਦਾ ਸੀ। ਮੇਰੀ ਬ੍ਰੈਡ ਨਾਲ ਭੁੱਖ ਨਹੀਂ ਮਰਦੀ ਹੈਗੀ, ਮੈਨੂੰ ਰੋਟੀ ਚਾਹੀਦੀ, ਮੈਨੂੰ ਬ੍ਰੈਡ ਨਹੀਂ ਚਾਹੀਦੇ ਹੈਗੇ। ਇਹ ਕੁੱਤਿਆਂ ਵਾਂਗੂ, ਪਾਪਾ ਇੱਥੇ ਆਹ ਬ੍ਰੈਡ ਪਏ, ਇੱਥੇ ਦਹੀਂ ਪਈ ਆ, ਬ੍ਰੈਡ ਤਾਂ ਦਹੀਂ ਲਾ ਕੇ ਖਾ ਲਈ। ਕੋਈ ਸਿਆਣੇ ਬੰਦੇ ਦਾ ਬ੍ਰੈਡ ਤੇ ਦਹੀਂ ਨਾਲ ਢਿੱਡ ਭਰਦਾ ਹੈ? ਤੇ 2:30-3 ਵਜੇ ਨਹੀਂ ਸੀ ਉਧਰੋਂ, 2:30-3 ਵਜੇ ਇਹਨਾਂ ਨੂੰ ਬ੍ਰੈਡ ਮਿਲਦੇ ਸੀ, ਉੱਤੋਂ ਰਾਤ ਨੂੰ 11 ਵਜੇ ਉਹ ਕੁੜੀ ਦੇ ਕੋਲੇ ਹੀ ਆਉਂਦਾ ਸੀਗਾ। ਉਹਨਾਂ ਦੇ ਘਰ ਇਹ ਕੀ ਕਰਦਾ ਸੀ ਜਾਂ ਬੈਠਾ ਰਹਿੰਦਾ ਸੀ, ਗੱਪ ਸ਼ੱਪ ਲੜਾਉਂਦਾ ਸੀ, ਮੈਨੂੰ ਨਹੀਂ ਪਤਾ।
ਮੈਂ ਟੋਟਲ ਕਿੰਨੇ ਕੁ ਲੱਖ ਦੀ ਤੁਹਾਡੇ ਨਾਲ ਜਿਹੜੀ
ਮੇਰੇ ਨਾਲ 30 ਲੱਖ ਦੀ ਹੇਰਾਫੇਰੀ ਹੋਈ ਆ। ਘਰੋਂ ਵੀ 6,500 ਯੂਰੋ ਚੁੱਕ ਕੇ ਲੈ ਕੇ ਗਿਆ ਆ। ਅਸੀਂ ਕਿਉਂਕਿ ਜਿਹੜਾ ਕੈਸ਼ ਕਰਾਉਂਦੇ ਸੀ, ਸਾਡੇ ਕੋਲੇ ਹੀ ਆ ਇੱਕ ਪਰਚੂਨ ਦੀ ਦੁਕਾਨ ਆ, ਉੱਥੇ ATM ਚੱਲਦਾ ਸੀ, ਉੱਥੇ ਸਾਰਾ ਕੰਮ ਹੀ ਉੱਥੋਂ ਕਰਾਉਂਦੇ ਆ। ਇਹ ਕਹਿੰਦਾ, ਮਾਸੀ, ਇੱਥੇ 91 ਰੁਪਏ ਰੇਟ ਆ, ਮਾਸੀ, ਇੱਥੇ ਰੇਟ ਚੰਗਾ ਮਿਲਦਾ ਆ, ਵੀ ਅਸੀਂ ਕਢਾ ਲਈਏ। ਮੈਂ ਕਿਹਾ ਹਾਲੇ ਰਹਿਣ ਦੇ, ਜਦੋਂ ਰੇਟ ਸਹੀ ਹੋਊਗਾ ਕਢਾ ਲਾਂਗੇ। ਤੇ ਮੈਨੂੰ ਕਹਿੰਦਾ ਤੁਸੀਂ ਮੈਨੂੰ ਦੇ ਦਿਓ। ਮੈਂ ਕਿਹਾ ਨਹੀਂ, ਰਹਿਣ ਦੇ। ਕਹਿੰਦਾ ਮਾਸੀ, ਮੈਂ ਲੈ ਜਾਂਦਾ, ਜੇ ਨਾ ਹੋਏ ਤਾਂ ਮੈਂ ਤੁਹਾਨੂੰ ਵਾਪਸ ਕਰ ਦਾਂਗਾ। ਤੇ ਜਦੋਂ ਅਸੀਂ ਇੱਥੇ ਪਤਾ ਕੀਤਾ, ਜਲੰਧਰ ਪਤਾ ਕੀਤਾ, ਉਹਨਾਂ ਨੇ ਕਿਹਾ 94 ਰੁਪਏ ਰੇਟ ਆ। ਮੈਂ ਕਿਹਾ ਵੀ ਮੇਰੇ ਪੈਸੇ ਦੇ ਦੇ। ਕਹਿੰਦਾ ਮਾਸੀ, ਮੇਰੇ ਕੋਲ ਉਹ ਵੀ ਨਹੀਂ ਹੈਗੇ।
ਮੈਂ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਜਿਹੜੀ ਕਾਰਗੁਜ਼ਾਰੀ ਕਰ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਪੁਲਿਸ ਪ੍ਰਸ਼ਾਸਨ ਤਾਂ ਕੁਝ ਨਹੀਂ ਕੀਤਾ, ਮੈਂ ਤਾਂ ਕਹੂੰਗੀ ਜ਼ੀਰੋ ਆ ਇੱਥੇ ਦੀ ਪੁਲਿਸ ਪ੍ਰਸ਼ਾਸਨ, ਜ਼ੀਰੋ ਆ, ਜ਼ੀਰੋ ਆ। ਕਿਉਂਕਿ ਉਹਨਾਂ ਨੇ ਬਹਿ ਕੇ ਵੀ ਚਲੋ ਕੁਛ ਵੀ ਹੋਇਆ ਜਾਂ ਗਲਤੀ, ਉਹ ਮੇਰੇ 'ਚ ਗਲਤੀਆਂ ਕੱਢਦੇ ਆ, ਦੱਸੋ ਮੇਰੀ ਕੀ ਗਲਤੀ ਹੈ?
ਇਹ ਮੈਡਮ ਜਿਹੜੀ
ਹਰ ਬੰਦਾ ਹੀ ਕਿਸੇ ਨਾ ਕਿਸੇ ਨੂੰ ਤਾਂ ਆਪਣੇ ਮਾਂ ਪਿਓ ਦੀ ਸਿਕਿਉਰਿਟੀ ਦੇ ਕੇ ਜਾਂਦਾ ਆ ਨਾ, ਰਿਸਪੌਂਸਿਬਿਲਟੀ ਦੇ ਕੇ ਜਾਂਦਾ। ਮੇਰੇ ਮਾਂ, ਮੇਰਾ ਪਿਓ ਅੰਨਾ ਸੀਗਾ, ਮੈਂ ਇਹਦੇ ਲੈਂਜ ਵੀ ਪਵਾਏ ਆ ਇਸ ਵੇਲੇ, ਠੀਕ ਆ। ਇਹਨਾਂ ਦੀ ਕੇਅਰ ਟੇਕਰ ਵਾਸਤੇ ਕੋਈ ਤਾਂ ਇਨਸਾਨ ਚਾਹੀਦਾ ਸੀ। ਜੇ ਮੈਂ ਉਹਨਾਂ ਨੂੰ ਮੁਫਤ ਕੋਈ ਵੀ ਨਹੀਂ ਕਿਸੇ ਦਾ ਕਰਦਾ ਹੈਗਾ। ਮੈਂ ਮਹੀਨੇ ਬਾਅਦ ਇਹਨੂੰ 50,000 ਰੁਪਈਆ ਨੈਟ ਪਾਉਂਦੀ ਰਹੀ ਹਾਂ, ਮੇਰੇ ਕੋਲ ਉਹਦੇ ਪ੍ਰੂਫ ਵੀ ਪਏ ਆ ਇਸ ਵੇਲੇ। ਖਰਚੇ ਵਾਸਤੇ ਮੈਂ ਜੁਦੇ ਪਾਉਂਦੀ ਸੀ, ਇਹਨੂੰ ਮੇਰੇ ਅਕਾਊਂਟ ਨੂੰ ਹੱਥ ਲਾਉਣ ਦੀ ਜ਼ਰੂਰਤ ਨਹੀਂ ਸੀਗੀ। ਤੇ ਮੇਰੇ ਪਿਓ ਦੇ ਅਕਾਊਂਟ ਦੇ ਵਿੱਚੋਂ, ਮੇਰੇ ਫਾਦਰ ਸਾਹਿਬ ਦੇ ਅਕਾਊਂਟ ਦੇ ਵਿੱਚ 4.5 ਲੱਖ, ਜਿਹੜਾ ਕਿ ਮੇਰੇ ਫਾਦਰ ਨੂੰ ਨਹੀਂ ਪਤਾ ਕਿ ਮੈਂ ਇਹਦੇ ਅਕਾਊਂਟ 4.5 ਲੱਖ ਰੁਪਈਆ ਪਾਇਆ ਆ। ਇੱਕ ਦਿਨ ਜਾ ਕੇ ਭਾਜੀ ਇਹ ਬੈਂਕ ਦੇ ਵਿੱਚ ਸਟੇਟਮੈਂਟ ਕਰਿਆ ਕਿ ਮੇਰੇ ਨਾਨੇ ਦੇ ਨਾਲ ਮੇਰਾ ਅਕਾਊਂਟ ਜਿਹੜਾ ਜੁਆਇੰਟ ਹੋ ਸਕਦਾ ਆ। ਉਹਨਾਂ ਨੇ ਕਿਹਾ ਹੋ ਸਕਦਾ ਆ। ਨਾਨਾ ਜੀ ਇਹਨਾਂ ਨੂੰ ਨਾਲ ਜਦੋਂ ਪਾਪਾ ਜੀ ਨੂੰ ਦੂਏ ਦਿਨ ਲੈ ਕੇ ਚਲੇ ਗਿਆ, ਜਾ ਕੇ ਇਹਨੇ ਫਾਰਮ ਲਿਆ, ਪਾਪਾ ਜੀ ਤੋਂ ਸਾਈਨ ਕਰਾ ਲਿਆ। ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੇ ਕਿਹਾ ਮੇਰੇ ਪੈਸਿਆਂ ਪੂਸਿਆਂ ਦਾ ਕੋਈ ਦੇਣ ਲੈਣ। ਮੈਂ ATM ਵੀ ਉਹਨੇ ਬਣਵਾ ਲਿਆ, ਉਹ ਚੋਂ ਪੈਸੇ ਵੀ ਕਢਾ ਲਏ ਤੇ ਇਹਨਾਂ ਨੂੰ ਹਾਲੇ ਤੱਕ ਖਬਰ ਨਹੀਂ ਕਿ ਮੇਰੇ ਅਕਾਊਂਟ 'ਚੋਂ ਪੈਸੇ ਵੀ ਚੋਰੀ ਹੋਏ ਆ। ਮੈਂ ਆਈ ਹਾਂ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਸਕੈਨ ਹੋ ਗਿਆ ਤੁਸੀਂ ਮੈਨੂੰ ਪਾਪਾ ਜੀ ਵਾਲਾ ਅਕਾਊਂਟ ਦੇ ਦਿਓ। 2,91,000 ਰੁਪਈਆ ਮੈਂ ਪੇਮੈਂਟ ਕਰਨੀ ਸੀ। ਮੈਂ ਕਿਹਾ 4.5 ਲੱਖ ਪਾਪੇ ਦੇ ਅਕਾਊਂਟ 'ਚ ਹੈਗਾ ਆ, ਮੈਨੂੰ ਚਲੋ ਜੇ ਮੇਰੇ 'ਚ ਸਕੈਨ ਹੋ ਗਿਆ ਮੈਨੂੰ ਪਾਪਾ ਜੀ ਵਾਲਾ ਅਕਾਊਂਟ ਦੇ ਦਿਓ। ਜਦੋਂ ਮੈਂ ਅਕਾਊਂਟ ਮੰਗਿਆ, ਕਹਿੰਦਾ ਪਾਪਾ ਜੀ ਦੇ ਅਕਾਊਂਟ 'ਚ ਵੀ ਨਹੀਂ ਹੈਗਾ। ਮੈਂ ਉੱਥੋਂ ਹੀ ਚੱਕਿਆ, ਚੱਕ ਕੇ ਇਹਨੂੰ ਬੈਂਕ 'ਚ ਲੈ ਗਈ ਆ, ਬੈਂਕ 'ਚੋਂ ਸਟੇਟਮੈਂਟਾਂ ਕਢਾਈਆਂ। ਉਹਨੂੰ ਇਹ ਨਹੀਂ ਸੀ, ਇੱਕੋ ਹੀ ਗੱਲ ਦੀ ਉਹ ਤੋਂ ਚੂਕ ਹੋ ਗਈ ਕਿ ਸਟੇਟਮੈਂਟਾਂ ਵੀ ਨਿਕਲਦੀਆਂ ਆ। ਇੱਥੋਂ ਜੇ ਤਾਂ ਸਟੇਟਮੈਂਟਾਂ ਨਾ ਨਿਕਲਦੀਆਂ ਹੁੰਦੀਆਂ ਫੇਰ ਨਹੀਂ ਸੀ ਮੇਰੇ ਕੋਲ ਕੋਈ ਪ੍ਰੂਫ। ਉਹਨੂੰ ਇਹ ਨਹੀਂ ਸੀ ਪਤਾ ਵੀ ਸਟੇਟਮੈਂਟਾਂ ਨਿਕਲਿਆ ਦੀਆਂ, ਪੈਸੇ ਕਢਾਏ ਦੀਆਂ। ਲਗਾਤਾਰ ਇਹਨੇ ਕੰਟੀਨਿਊ ਹਨਾ ਪੈਸੇ ਜਿਹੜੇ ਆ ਕਢਾਏ, ਲੱਖ 1.5 ਲੱਖ ਜਾਣੀ ਕਿ ਕਢਾਇਆ ਆਰਾਮ ਨਾਲ। ਹੁਣ ਮੈਨੂੰ ਕਹਿੰਦੇ ਆ ਕਿ ਤੂੰ ਧਾਰਮਿਕ ਜਗ੍ਹਾ ਤੇ ਵੀ ਪੈਸੇ ਦਿੰਦੀ ਸੀ। ਜਿਹੜੇ ਮੈਂ ਧਾਰਮਿਕ ਜਗ੍ਹਾ ਤੇ ਵੀਰ ਜੀ ਪੈਸੇ ਦਿੰਦੀ ਸੀ, ਉਹ ਮੈਂ ਪਹਿਲਾਂ ਇੱਕ ਮਹੀਨਾ ਕਰਦੀ ਸੀ ਕਿ ਇਸ ਮਹੀਨੇ ਗੁਰਪੁਰਬ ਆ, ਇਸ ਮਹੀਨੇ ਪ੍ਰਭਾਤ ਫੇਰੀਆਂ ਲੱਗਣੀਆਂ, ਮੈਂ ਤੈਨੂੰ ਇੰਨੀ ਤਰੀਕ ਨੂੰ ਪੈਸੇ ਪਾਉਂਗੀ। ਉਹ ਮੈਂ ਇਹਨੂੰ ਬਾਈ ਹੈਂਡ ਇੰਡੀਆ ਵਿੱਚ ਪੈਸੇ ਪਾਉਂਦੀ ਸੀਗੀ ਕਿ ਇਹਦੀਆਂ ਪ੍ਰਭਾਤ ਫੇਰੀਆਂ ਤੇ ਚਾਹ ਪਿਲਾ ਦਿਓ, ਇਹ ਗੁਰੂ ਘਰ ਦੇ ਦਿਓ, ਏਦਾਂ। ਅਕਾਊਂਟ ਚੋਂ ਕਢਾਉਣੇ ਦੀ ਉਹਨੂੰ ਮੈਂ ਦੋਨਾਂ ਚੋਂ ਪਰਮਿਸ਼ਨ ਨਹੀਂ ਸੀ ਦਿੱਤੀ, ਮੈਂ ਉਹਨੂੰ ਕੈਸ਼ ਪੈਸੇ ਪਾਉਂਦੀ ਸੀ।
ਤੇ ਕੋਈ ਮੈਡਮ ਸੋਨਾ ਵਗੈਰਾ ਤਾਂ ਨਹੀਂ ਹੈ?
ਸੋਨਾ ਵੀ ਘਰ ਹੀ ਪਿਆ ਸੀਗਾ, ਘਰ ਹੀ ਪਿਆ ਸੀਗਾ, ਉਹ ਵੀ ਲੈ ਗਿਆ, ਕਿਉਂਕਿ ਰਾਤ ਨੂੰ ਉਹ ਪਾ ਕੇ ਸੌਣਾ, ਗਰਮੀ ਲੱਗਦੀ ਆ।
ਉਹ ਵੀ ਲੈ ਗਏ? ਮੈਂ ਵੀ ਇੱਕ ਕਿਸਮ ਦੀ ਠੱਗੀ ਤੇ ਚੋਰੀ ਦਾ ਮਾਮਲਾ, ਪਰ ਪੁਲਿਸ ਜਿਹੜਾ ਆ ਇਸ ਤੇ ਜਿਹੜੀ ਆ ਢਿੱਲੀ ਕਾਰਵਾਈ ਜਾਰੀ ਕਰ ਰਹੀ ਆ, ਤੇ ਉੱਪਰ ਤੁਸੀਂ ਸੀਐਮ ਮਾਨ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ?
ਅਸੀਂ ਤਾਂ ਸੀਐਮ ਮਾਨ ਨੂੰ ਇਹ ਕਹਿਣਾ ਚਾਹਾਂਗੇ, ਚਾਹੇ ਕੋਈ ਘਰੇਲੂ ਮਸਲਾ ਆ, ਚਾਹੇ ਕੋਈ ਕਿਸੇ ਤਰ੍ਹਾਂ ਦਾ ਵੀ ਮਸਲਾ, ਲੇਕਿਨ ਜੇ ਉਹ ਸੌਰਟ ਆਊਟ ਘਰ ਬੈਠ ਕੇ ਹੁੰਦਾ ਆ ਜਾਂ ਲੋਕਲ ਪੁਲਿਸ ਕੋਲ ਹੁੰਦਾ, ਉਹਨੂੰ ਕਰ ਲੈਣਾ ਚਾਹੀਦਾ। ਲੇਕਿਨ ਅਸੀਂ ਸੀਐਮ ਮਾਨ ਸਾਹਿਬ ਨੂੰ ਇਹੀ ਕਹੂੰਗੀ ਕਿ ਸਾਡੀ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ, ਰਾਵਲਪਿੰਡੀ ਵਾਲਿਆਂ ਨੇ ਕੋਈ ਸੁਣਵਾਈ ਨਹੀਂ ਕੀਤੀ, ਪਾਂਚ ਵਾਲਿਆਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਹ ਕਹਿੰਦੇ ਸਾਡੇ ਕੋਲ ਸਟਾਫ ਹੀ ਹੈ ਨਹੀਂ। ਫਿਰ ਤੁਸੀਂ ਰੋਲ, ਮੈਂ ਤਾਂ ਸੀਐਮ ਮਾਨ ਸਾਹਿਬ ਨੂੰ ਕਹੂੰਗੀ ਕਿ ਪਾਂਚ ਵਾਲੀ ਚੌਂਕੀ ਜਿਹੜੀ ਬੰਦ ਕੀਤੀ ਜਾਵੇ। ਅਗਰ ਉੱਥੇ ਸਟਾਫ ਹੀ ਹੈ ਨਹੀਂ ਤਾਂ ਫਿਰ ਉਸ ਚੌਂਕੀ ਦਾ ਫਾਇਦਾ ਕੀ ਹੈ?
ਹੈਲੋ।
ਹਾਂਜੀ।
ਭਾਜੀ, ਜਲੰਧਰ ਤੋਂ ਬੋਲਦੇ ਤੁਸੀਂ?
ਹਾਂਜੀ।
ਪੱਤਰਕਾਰ?
ਹਾਂਜੀ ਹਾਂਜੀ।
ਮੈਂ ਕਿਹਾ ਸਰ, ਇੱਕ ਵਾਰ ਤੁਹਾਡੇ ਵੱਲੋਂ ਮੇਰੀ ਬੇਨਤੀ ਆ
ਹਾਂਜੀ।
ਕਿ ਦੇਖੋ, ਇਹਨੂੰ ਸੁਰਿੰਦਰ ਕੌਰ ਨੂੰ ਸਮਝਾ ਦਿਓ। ਦੇਖੋ, ਮੈਂ ਬਹੁਤ ਸੁਲਝਿਆ ਬੰਦਾ ਵੀ, 25 ਸਾਲ ਹੋ ਗਏ ਮੈਨੂੰ ਪੰਚ ਸਰਪੰਚੀਆਂ ਕਰਦੇ ਨੂੰ, ਠੀਕ ਆ। ਅਸੀਂ ਫਿਰ ਵੀ ਕਹਿੰਦੇ ਵੀ ਸਾਡੇ ਨਿਆਣਿਆਂ ਵਰਗੀ ਆ, ਠੀਕ ਆ।
ਓਕੇ, ਠੀਕ ਆ ਜੀ। ਹਾਂਜੀ ਹਾਂਜੀ।
ਤੇ ਇਹਦੇ ਨਿਆਣੇ ਵੀ ਆਏ ਸੀਗੇ, ਜੇ ਮੈਂ ਇੰਨਾ ਹੋਸ਼ਾ ਹੁੰਦਾ ਤਾਂ ਮੈਂ ਇੱਥੇ ਰੱਖ ਲੈਣੇ ਸੀ ਨਿਆਣੇ ਵੀ, ਪਾਸਪੋਰਟ ਜ਼ਬਤ ਕਰਾ ਦੇਣੇ 751 ਕਰਾ ਕੇ।
ਹੂੰ ਹੂੰ।
ਠੀਕ ਹੈ, ਤੇ 15-20 ਮੁੰਡੇ ਲੈ ਕੇ ਆਈ ਹੈ, ਦੋ ਗੱਡੀਆਂ ਭਰ ਕੇ, ਵੀਡੀਓ ਬਣਾਈ, ਸਭ ਕੁਛ ਕੀਤਾ। ਮੈਂ SHO ਨਾਲ ਵੀ ਮੇਰੀ ਗੱਲ ਹੋ ਗਈ ਸੀਗੀ।
ਹੂੰ।
ਤਾਂ ਫਿਰ ਮੈਂ ਇਸੇ ਕਰਕੇ ਰੁਕ ਗਿਆ ਸੀਗਾ। ਮੈਂ ਤਾਂ ਕਹਿੰਦਾ ਵੀ ਤੁਸੀਂ ਜੇ ਨਾ ਕੋਈ ਵੱਧ ਘੱਟ ਲਾਇਆ ਤਾਂ ਮੈਂ ਇੱਥੇ ਵੀ ਮਾਨਹਾਨੀ ਦਾ ਕੇਸ ਕਰੂੰਗਾ ਵੀ ਤੁਸੀਂ ਨਾ ਕੋਈ ਗਲਤ ਸ਼ਬਦ ਲਿਖ ਦਿਓ, ਠੀਕ ਆ।
ਹਾਂਜੀ।
ਇਹਨੂੰ ਜੋ ਕਰਦੀ ਕਰੀ ਜਾਣ ਦਿਓ, ਮੈਂ ਤੇ ਮਾਨਹਾਨੀ ਦਾ ਕੇਸ ਲਾ ਦੇਣਾ ਅੱਜ।
ਨਹੀਂ, ਸਾਨੂੰ ਤੁਸੀਂ ਕੀ ਕਹਿ ਰਹੇ ਆ ਵੀ ਗਲਤ ਸ਼ਬਦ ਲਿਖਣਾ ਨਹੀਂ?
ਨਹੀਂ ਨਹੀਂ, ਮੈਂ ਗਲਤ ਨਾ ਕੋਈ ਲਿਖ ਬੈਠੇ ਹੋਵੇ, ਐਵੇਂ ਫਾਇਦਾ ਨਹੀਂ ਹੋਊਗਾ।
ਜਿਹੜੀ ਗੱਲ ਹੈਗੀ ਠੱਗੀ ਹੋਈ ਆ, ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਹਾਂ ਹਾਂਜੀ।
ਜਿਹੜੀ 30 ਲੱਖ ਠੱਗੀ ਹੋਈ ਆ, ਉਹ ਜ਼ਿੰਮੇਵਾਰ ਕੌਣ ਉਹਦਾ?
ਇਹੀ ਹੋਣਗੇ ਜ਼ਿੰਮੇਵਾਰ ਜਿਹੜੀ ਰੱਖਿਆ ਹੈਗਾ।
ਕਿੱਦਾਂ ਜੀ?
ਇਹਨੇ ਰੱਖਿਆ ਸੀਗਾ, ਸਾਨੂੰ ਤਾਂ ਪਤਾ ਹੀ ਨਹੀਂ।
ਨਹੀਂ ਨਹੀਂ, ਉਹਦੀ ਪੁਲਿਸ ਇਨਕੁਆਇਰੀ ਕਰੂਗੀ ਨਾ।
ਹਾਂਜੀ ਹਾਂ, ਦੱਸੋ।
ਉਹਦੀ ਪੁਲਿਸ ਇਨਕੁਆਇਰੀ ਕਰੂਗੀ ਕਿ ਨਹੀਂ ਕਰੂਗੀ?
ਹਾਂ, ਕੀ ਕਰੂੰਗੀ?
ਨਹੀਂ ਨਹੀਂ, ਉਹਨੇ ਕੰਪਲੇਂਟ ਦਿੱਤੀ ਆਪਣੀ NRI ਨੇ ਵੀ ਮੈਨੂੰ ਠੱਗੀ ਹੋਈ ਆ, ਉਹਦੀ ਪੁਲਿਸ ਕਹਿੰਦਾ ਮੈਂ ਤਫਤੀਸ਼ ਕਰੂਗੀ।
ਹਾਂ ਹਾਂ, ਮੈਂ ਠੱਗੀ ਹੋਈ ਹੈ ਸਾਡੇ। ਨਹੀਂ ਨਹੀਂ, ਮੈਂ ਮੰਨਦਾ ਤੁਹਾਡੀ ਗੱਲ, ਠੱਗੀ ਹੋਈ ਹੈ ਵੀ ਠੱਗੀ ਉਹ ਤਾਂ ਸਾਡੇ ਨਾਲ ਹੋਈ ਹੈ, ਕੋਈ ਇਹ ਨਹੀਂ ਵੀ ਰੱਖਿਆ ਕਰ ਲਈ।
ਮੇਰੀ ਗੱਲ ਸੁਣਨਾ, ਮੇਰੀ ਗੱਲ ਸੁਣੋ ਨਾ, ਮੇਰੀ ਗੱਲ ਸੁਣੋ ਪਹਿਲਾਂ।
ਹਾਂ ਹਾਂ,
ਠੱਗੀ ਇਹ ਨਾ ਹੋਈ ਆ, ਪੁਲਿਸ ਨੇ ਇਨਕੁਆਇਰੀ ਕਰਨੀ ਆ, ਕੌਣ ਦੋਸ਼ੀ ਆ, ਕੌਣ ਨਹੀਂ ਹੈਗਾ, ਠੀਕ ਹੈ ਨਾ, ਕੌਣ ਝੂਠ ਬੋਲਦਾ, ਕੌਣ ਸੱਚ ਬੋਲਦਾ, ਠੀਕ ਹੈ ਜੀ।
ਠੀਕ ਆ, ਠੀਕ ਆ।
ਜਦ ਤੱਕ ਪੁਲਿਸ ਇਨਕੁਆਇਰੀ ਹੋਈ ਨਹੀਂ ਪੂਰੀ, ਠੀਕ ਹੈ ਨਾ, ਤੁਸੀਂ ਕਹਿਣਾ ਮਤਲਬ ਪਹਿਲੀ ਕਲੀਨ ਚਿੱਟ ਦੇਣ ਲੱਗ ਪਏ ਮੈਨੂੰ, ਮੇਰੇ ਬਾਰੇ ਲਿਖਣਾ ਨਹੀਂ ਕਹਿਣਾ, ਮਤਲਬ ਇਸਦਾ ਤੁਹਾਨੂੰ ਪੁੱਛਿਆ ਵੀ ਮੈਟਰ ਕੀ ਆ।
ਹਾਂ ਹਾਂ। ਨਹੀਂ ਨਹੀਂ, ਮੈਂ ਪੁੱਛਣਾ ਮੈਂ ਨਹੀਂ ਤੁਹਾਨੂੰ ਦੱਸਦਾ ਵੀ ਦੇਖੋ ਐਵੇਂ ਇਹ ਨਹੀਂ ਜੇ ਸੱਚੀ।
ਨਹੀਂ, ਤੁਸੀਂ ਮੈਨੂੰ ਕਹਿ ਰਹੇ ਵੀ ਇਹ ਸ਼ਬਦ ਲਿਖਣਾ ਨਹੀਂ, ਮੈਂ ਤਾਂ ਲਿਖੂੰਗਾ ਵਿੱਚ ਖਬਰ। ਹਾਂਜੀ, ਮੈਂ ਕਿਹਾ ਮੇਰੇ ਕੋਲ ਜੋ ਮੈਟਰ ਆਇਆ ਹੋਇਆ ਮੈਂ ਲਿਖੂੰਗਾ ਉਹਦੇ ਬਾਰੇ।
ਹਾਂਜੀ, ਮੈਂ ਤਾਂ ਇਹ ਗੱਲ ਕਹਿੰਦਾ ਵੀ ਨਹੀਂ, ਲਿਖ ਦਿਓ, ਸਾਨੂੰ ਤਾਂ ਕੋਈ ਗੱਲ ਨਹੀਂ, ਲਿਖਣਾ ਤੁਸੀਂ ਸਾਡੇ ਕੋਲ ਆਏ ਲਿਖ ਦਿਓ।
ਫਿਰ ਮੈਂ ਲਿਖਣਾ, ਤੁਸੀਂ ਮੈਨੂੰ ਉਹ ਕਹਿਣ ਦੇ ਵੀ ਲਿਖਣਾ ਨਹੀਂ, ਕਹਿਣਾ ਮੈਂ ਨਹੀਂ ਕਰੂੰਗਾ।
ਨਹੀਂ ਨਹੀਂ, ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਦਾ, ਮੈਂ ਇਹ ਨਹੀਂ ਕਹਿੰਦਾ ਵੀ ਨਾ ਲਿਖਿਓ, ਮੈਂ ਤਾਂ ਕਹਿੰਦਾ ਜੋ ਲਿਖਣਾ ਲਿਖ ਦਿਓ।
ਹਾਂ, ਮੈਂ ਲਿਖੂੰਗਾ, ਹਾਂ, ਤੁਸੀਂ ਮੈਨੂੰ ਰੋਕ ਨਹੀਂ ਸਕਦੇ, ਕਹਿਣਾ ਮਤਲਬ ਤੁਸੀਂ, ਠੀਕ ਹੈ ਨਾ, ਮੈਂ ਲਿਖੂੰਗਾ।
ਹਾਂ, ਮੈਂ ਤਾਂ ਇਹ ਗੱਲ ਕਹਿੰਦਾ ਵੀ ਇੱਥੇ ਰਹੇ।
ਜੇ ਨਾ ਮੈਂ ਗਲਤ ਲਿਖੂੰਗਾ ਫਿਰ ਤੁਸੀਂ ਗੱਲ ਕਰਿਓ ਮੈਂ, ਠੀਕ ਹੈ ਮੈਨੂੰ।
ਨਾ ਨਾ, ਲਿਖ ਦਿਓ, ਲਿਖ ਦਿਓ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਮੈਂ ਤੁਹਾਨੂੰ ਸਮਝਾਉਣਾ ਹੀ ਆ। ਮੈਂ ਇਹ ਕਹਿੰਦਾ ਵੀ ਦੇਖੋ ਜੇ ਸੱਚੀ ਸੀ ਸਾਡੇ
ਤੁਸੀਂ ਮੈਨੂੰ ਸਮਝਾਓ ਜੀ, ਮੈਂ ਸਮਝਾ ਠੀਕ ਆ, ਮੈਨੂੰ ਪਤਾ ਕੀ ਕਰਨਾ ਕੀ ਨਹੀਂ ਕਰਨਾ, ਮੈਨੂੰ ਸਮਝਾਓ ਨਾ ਤੁਸੀਂ, ਠੀਕ ਆ, ਤੁਸੀਂ ਪੁਲਿਸ ਨੂੰ ਸਮਝਾਓ।
ਹਾਂਜੀ, ਫਿਰ ਠੀਕ ਹੈ, ਕਰ ਦਿਓ, ਕਰ ਦਿਓ, ਕੋਈ ਗੱਲ।
ਓਕੇ।
ਹਾਂ, ਓਕੇ ਓਕੇ।